ਇਹਨਾਂ ਤੇ ਜਿਹੜਾ ਪਰਚਾ ਰਜਿਸਟਰਡ ਹੋਇਆ ਹੈ, ਉਹ ਇਸ ਚੀਜ਼ ਦਾ ਹੋਇਆ ਹੈ, ਇਹਨਾਂ ਨੇ ਇੱਕ ਇੱਕ ਲੱਖ ਸੱਠ ਹਜ਼ਾਰ ਰੁਪਈਆ, ਦੋ ਲੱਖ ਦੇ ਵਿੱਚ ਡੀਲ ਫਾਈਨਲ ਹੋਈ ਸੀਗੀ ਵੀ ਇੱਕ ਜਿਹੜਾ ਚਾਰ ਸੌ ਛੇ ਪੰਜ ਸੌ ਛੇ ਦਾ ਤੁਹਾਡੇ ਤੇ ਮੁਕੱਦਮਾ ਹੈ, ਇਹਨੂੰ ਜਿਹੜਾ ਹੈ ਅਸੀਂ ਸੀਨੀਅਰ ਅਫਸਰਾਂ ਦੇ ਕੋਲ ਜਾ ਕੇ ਤੇ ਅਸੀਂ ਲੈ ਦੇ ਕਰਕੇ ਜਿਹੜਾ ਹੈ ਮੁਕੱਦਮਾ ਤੁਹਾਡਾ ਕੈਂਸਲ ਕਰ ਦਾਂਗੇ। ਇਹਨਾਂ ਨੇ ਕਿਹਾ ਵੀ ਜਿਹੜੀ ਜਿਸ ਪਾਰਟੀ ਵੱਲੋਂ ਮੁਕੱਦਮਾ ਦਰਜ ਹੋਇਆ ਸੀ ਉਹ ਮੇਰੇ ਬਹੁਤ ਕਲੋਜ਼ ਹੈ। ਇਹਨਾਂ ਨੇ ਉਹਨਾਂ ਨੂੰ ਵੀ ਆਪਣੇ ਘਰੇ ਬੁਲਾ ਲਿਆ। ਪਹਿਲਾਂ ਪੰਜ ਲੱਖ ਦੀ ਗੱਲ ਕੀਤੀ, ਫਿਰ ਦੋ ਲੱਖ ਦੀ ਗੱਲ ਮੁੱਕ ਗਈ। ਉੱਥੇ ਬੁਲਾ ਕੇ ਸਾਰਿਆਂ ਨੇ ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਜਿਹੜਾ ਹੈ ਮਤਲਬ ਕਿ ਅਫਸਰਾਂ ਦਾ ਨਾਮ ਲੈ ਕੇ ਮਿਸਯੂਜ਼ ਕਰਕੇ ਜਿਹੜੀ ਠੱਗੀ ਮਾਰੀ ਹੈ ਇੱਕ ਲੱਖ ਸੱਠ ਹਜ਼ਾਰ ਰੁਪਏ। ਐਵੀਡੈਂਸ ਦੇ ਆਧਾਰ ਤੇ ਜੋ ਵੀ ਗਲਤ ਹੋਇਆ ਉਹਦੇ ਤੇ ਪਿਓਰਿਟੀ ਬੇਸ ਤੇ ਜਿਹੜਾ ਹੈ ਐਕਸ਼ਨ ਕੀਤਾ ਜਾਵੇ, ਚਾਹੇ ਉਹ ਲੀਡਰ ਹੈ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ, ਵੀ ਜਿਹੜੀ ਠੱਗੀ ਖੋਰੀ ਤੇ ਮਤਲਬ ਕਿ ਨਸ਼ੀਲੀ ਦਵਾਈਆਂ ਵਾਲੇ ਜਾਂ ਕੋਈ ਠੱਗ ਹੈ, ਇਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਆਮ ਪਬਲਿਕ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਹੈ ਵੀ ਜਿਨ੍ਹਾਂ ਜਿਨ੍ਹਾਂ ਨਾਲ ਇਹਨਾਂ ਨੇ ਠੱਗੀ ਮਾਰੀ ਹੈ, ਤੁਸੀਂ ਸਾਹਮਣੇ ਆਓ, ਕਮਿਸ਼ਨਰ ਸਾਹਿਬ ਨੂੰ ਆਪਣੇ ਗ੍ਰੀਵੈਂਸ ਦੱਸੋ। ਮੈਂ ਬੜੇ ਫਖਰ ਨਾਲ ਕਹਿੰਦਾ ਵੀ ਜਿਹੜੇ ਸਾਡੇ ਸਵਪਨ ਸ਼ਰਮਾ ਜੀ ਨੇ ਉਹ ਸੱਚ ਦਾ ਸਾਥ ਦਿੰਦੇ ਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਇੱਕ ਤਰੀਕ ਨੂੰ ਯਾਨੀ ਕਿ ਕੱਲ Shiv Sena ਸਮਾਜਵਾਦੀ ਦੇ ਨੇਤਾਵਾਂ ਦੇ ਉੱਤੇ ਮਾਮਲਾ ਦਰਜ ਹੋਇਆ ਆ, ਜਿਹਦੀ ਐਫ ਆਈ ਆਰ the copy ਮੈਂ ਤੁਹਾਨੂੰ ਦਿਖਾ ਰਿਹਾ ਆ। ਇਹਨੂੰ ਜ਼ੂਮ ਕਰਕੇ ਦਿਖਾਇਆ ਜਾਵੇ ਤੇ ਇਹਦੇ ਵਿੱਚ ਇਹਨਾਂ ਤੇ ਇਲਜ਼ਾਮ ਇਹ ਲੱਗੇ ਨੇ ਵੀ ਇਹ ਬਲੈਕਮੇਲਿੰਗ ਕਰਦੇ ਨੇ ਜਾਂ ਪੈਸੇ ਲੈ ਕੇ ਕੋਈ ਮਾਮਲਾ ਰਫਾ ਦਫਾ ਕਰਵਾਉਣ ਦੀ ਗੱਲ ਕਰ ਰਹੇ ਨੇ। ਤੇ ਜਿਹੜੇ ਸ਼ਿਕਾਇਤਕਰਤਾ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਰਿਸ਼ਵ ਕਨੋਜੀਆ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਵੀ ਪੂਰਾ ਮਾਮਲਾ ਕੀ ਹੈ, ਕਿਸ ਤਰ੍ਹਾਂ ਉਹਨਾਂ ਕੋਲੋਂ ਪੈਸੇ ਮੰਗੇ ਗਏ, ਕਾਹਦੀ ਇਵਜ਼ ਦੇ ਵਿੱਚ ਪੈਸੇ ਮੰਗੇ ਗਏ ਸੀਗੇ ਤੇ ਕੀ ਪੂਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰ ਕਨੋਜੀਆ ਜੀ, ਇਹ ਦੱਸੋ ਵੀ ਕਿਹਨਾਂ ਤੇ ਮਾਮਲਾ ਦਰਜ ਹੋਇਆ, ਕੌਣ ਲੋਕ ਨੇ? Shiv Sena ਨੇਤਾ ਦਾ ਤੁਸੀਂ ਜ਼ਿਕਰ ਕੀਤਾ ਸੀਗਾ, ਵੀ ਇਹਨਾਂ ਬਾਰੇ ਜਾਣਕਾਰੀ ਦਿਓ ਸਾਰੀ।
ਇਹ ਜੀ Shiv Sena ਸਮਾਜਵਾਦੀ ਦਾ ਰਾਸ਼ਟਰੀ ਅਧਿਅਕਸ਼ ਜੋ ਆਪਣੇ ਆਪ ਨੂੰ ਕਹਿੰਦਾ, ਸੂਤਰਾਂ ਅਨੁਸਾਰ ਜੋ ਕਹਿੰਦਾ ਵੀ ਮੈਂ ਕਮਲੇਸ਼ ਭਾਰਦਵਾਜ ਰਾਸ਼ਟਰੀ ਅਧਿਅਕਸ਼ ਹਾਂ Shiv Sena ਸਮਾਜਵਾਦੀ ਦਾ। ਕਮਲੇਸ਼ ਭਾਰਦਵਾਜ ਦਾ ਬੇਟਾ ਹੈ ਹਨੀ ਭਾਰਦਵਾਜ, ਰੋਹਿਤ ਭਾਰਦਵਾਜ, ਤੇ ਇਹ ਨਾਲ ਇਹਦੇ ਟੀਮ ਮੈਂਬਰ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਕੇ ਲੈ ਕੇ ਜਾਂਦਾ ਰਾਜਨ ਰਾਣਾ, ਮਨੀਸ਼ ਕੁਮਾਰ ਉਰਫ ਮਨੀਸ਼ ਗੁਪਤਾ ਤੇ ਕੁਲਵੰਤ ਸਿੰਘ। ਇਹਨਾਂ ਛੇਆਂ ਬੰਦਿਆਂ ਤੇ ਕੱਲ੍ਹ ਥਾਣਾ ਹੈਬੋਵਾਲ ਵਿਖੇ ਉਣੱਤਰ ਨੰਬਰ ਐਫ ਆਈ ਆਰ ਉਣੱਤਰ ਬਟਾ ਪੱਚੀ ਚਾਰ ਸੌ ਵੀਹ ਪੰਜ ਸੌ ਛੇ ਇੱਕ ਸੌ ਵੀਹ ਬੀ ਦੇ ਵਿੱਚ ਜਿਹੜੀ ਹੈ ਰਜਿਸਟਰਡ ਕੀਤੀ ਹੈ। ਇਹਨਾਂ ਵੱਲੋਂ ਕੀ ਹੈ, ਇਹਨਾਂ ਵੱਲੋਂ ਆਪਣੀ ਫੇਸਬੁੱਕਾਂ 'ਤੇ ਜਾਂ ਸਾਰੇ ਪਾਸੇ ਕਦੀ ਕਿਸੇ ਆਫੀਸਰ ਨਾਲ ਜਾਂ ਕਦੀ ਕਿਸੇ ਪੋਲੀਟੀਕਲ ਬੰਦੇ ਨਾਲ ਫੋਟੋਆਂ ਲਾ ਕੇ ਜਿਹੜਾ ਮਤਲਬ ਕਿ ਪਬਲਿਕ ਨੂੰ ਆਮ ਤੌਰ 'ਤੇ ਗੁੰਮਰਾਹ ਕਰਨਾ। ਦਸ ਗਨਮੈਨ ਸੀਗੇ ਇਹਦੇ ਕੋਲ, ਇੱਕ ਪਾਇਲਟ ਗੱਡੀ ਸੀਗੀ ਜੋ ਇਹਨੂੰ ਮਿਲੀ ਹੋਈ ਹੈ, ਜੋ ਇਹਦੀਆਂ ਆਪਣੇ ਆਪ ਨੂੰ ਦੱਸਦਾ ਸੀ ਵੀ ਮੈਨੂੰ ਫਲਾਣੀ ਜਗ੍ਹਾ ਤੋਂ ਥ੍ਰੈਟ ਆ, ਝੂਠੀਆਂ ਥ੍ਰੈਟਾਂ ਲੈ ਲੈ ਕੇ ਲੈ ਲੈ ਕੇ ਚਲੋ ਉਹ ਪਾਰਟ ਆਫ ਇਨਵੈਸਟੀਗੇਸ਼ਨ ਦਾ ਕੰਮ ਹੈ ਜਿਹੜਾ ਅੱਗੇ ਪੁਲਿਸ ਨੇ ਦੇਖਣਾ ਵੀ ਕਿਹਨੂੰ ਸੁਰੱਖਿਆ ਦੀ ਲੋੜ ਹੈ ਤੇ ਕਿਹਨੂੰ ਨਹੀਂ ਹੈ। ਤੁਹਾਡਾ ਜਿਹੜਾ ਸਵਾਲ ਹੈ, ਇਹਨਾਂ ਤੇ ਜਿਹੜਾ ਪਰਚਾ ਰਜਿਸਟਰਡ ਹੋਇਆ ਹੈ, ਉਹ ਇਸ ਚੀਜ਼ ਦਾ ਹੋਇਆ ਹੈ, ਇਹਨਾਂ ਨੇ ਇੱਕ ਇੱਕ ਲੱਖ ਸੱਠ ਹਜ਼ਾਰ ਰੁਪਈਆ ਦੋ ਲੱਖ ਦੇ ਵਿੱਚ ਡੀਲ ਫਾਈਨਲ ਹੋਈ ਸੀਗੀ ਵੀ ਇੱਕ ਜਿਹੜਾ ਚਾਰ ਸੌ ਛੇ ਪੰਜ ਸੌ ਛੇ ਦਾ ਤੁਹਾਡੇ ਤੇ ਮੁਕੱਦਮਾ ਹੈ, ਇਹਨੂੰ ਜਿਹੜਾ ਹੈ ਅਸੀਂ ਸੀਨੀਅਰ ਅਫਸਰਾਂ ਦੇ ਕੋਲ ਜਾ ਕੇ ਤੇ ਅਸੀਂ ਲੈ ਦੇ ਕਰਕੇ ਜਿਹੜਾ ਹੈ ਮੁਕੱਦਮਾ ਤੁਹਾਡਾ ਕੈਂਸਲ ਕਰ ਦਾਂਗੇ। ਪਰ ਇਹ ਜਿਹੜੀ ਜਿਵੇਂ ਗੱਲ ਸਾਡੇ ਜਿਹੜੇ ਇਮਾਨਦਾਰ ਪੁਲਿਸ ਕਮਿਸ਼ਨਰ ਸਾਹਿਬ ਨੇ, ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ Ludhiana ਦੇ ਪੁਲਿਸ ਕਮਿਸ਼ਨਰ ਲਾਏ ਨੇ, ਜੋ ਕਿ ਬੇਹੱਦ ਇਮਾਨਦਾਰ ਸ਼੍ਰੀ ਸਵਪਨ ਸ਼ਰਮਾ ਜੀ, ਜ਼ਮੀਨੀ ਸਤਰ ਤੇ ਜੁੜ ਕੇ ਤੇ ਜ਼ਮੀਨੀ ਸਤਰ ਤੇ ਪੂਰੀ ਆਪਣੀ ਫੋਰਸ ਨੂੰ ਜਗ੍ਹਾ ਜਗ੍ਹਾ ਤੇ ਗਲੀ ਗਲੀ 'ਚ ਉਤਾਰ ਕੇ ਇਹਨਾਂ ਨੇ ਇੱਕ ਮਤਲਬ ਕਿ ਉਹ ਕੀਤਾ ਵੀ ਮੈਂ ਲੁਧਿਆਣੇ ਨੂੰ ਜਿਹੜਾ ਹੈ ਕ੍ਰਾਈਮ ਫ੍ਰੀ ਬਣਾਉਣਾ, ਡਰੱਗ ਫ੍ਰੀ ਬਣਾਉਣਾ ਤੇ ਕਿਸੇ ਵੀ ਤਰ੍ਹਾਂ ਦਾ ਇੱਥੇ ਪਬਲਿਕ ਨਾਲ ਮੈਂ ਧੱਕਾ ਨਹੀਂ ਹੋਣ ਦੇਣਾ।
ਕਨੋਜੀਆ ਸਾਹਿਬ, ਇਹ ਮਾਮਲਾ ਦੀ ਹਜੇ ਤੱਕ ਸਮਝ ਨਹੀਂ ਆਈ ਵੀ ਕਿਸ ਤਰ੍ਹਾਂ ਮਾਮਲਾ ਦਰਜ ਹੋਇਆ ਸੀਗਾ, ਵੀ ਕਿਸ ਤਰ੍ਹਾਂ ਇਹਨਾਂ ਨੇ ਤੁਹਾਡੇ ਕੋਲ ਪੈਸਿਆਂ ਦੀ ਮੰਗ ਕੀਤੀ ਸੀਗੀ, ਵੀ ਇਹ ਕਾਰਨ ਕੀ ਸੀਗਾ, ਵੀ ਤੁਹਾਡੇ ਤੇ ਵੀ ਕੋਈ ਮਾਮਲਾ ਦਰਜ ਹੋਇਆ ਸੀ ਜਿਹਨੂੰ ਉਹ ਕੈਂਸਲ ਕਰਵਾਉਣ ਦੀ ਗੱਲ ਕਹਿ ਰਹੇ ਸੀ। ਇਹਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਦੱਸੋ ਸਾਡੇ ਦਰਸ਼ਕਾਂ ਨੂੰ।
ਚਾਰ ਸੌ ਛੇ ਪੰਜ ਸੌ ਛੇ ਦਾ ਸੀਗਾ ਜੀ, ਥ੍ਰੈਟ ਦਾ ਤੇ ਅਮਾਨਤ ਖਿਆਨਤ ਦਾ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਹੈ ਇਕੱਤੀ ਤਿੰਨ ਨੂੰ ਇਹਦੀ ਕੈਂਸਲੇਸ਼ਨ ਦੀ ਰਿਪੋਰਟ ਥਾਣਾ ਡਿਵੀਜ਼ਨ ਨੰਬਰ ਇੱਕ ਵੱਲੋਂ ਭਰ ਕੇ ਜਿਹੜੀ ਹੈ ਮਾਨਯੋਗ ਅਦਾਲਤ ਦੇ ਵਿੱਚ ਸਬਮਿਟ ਕਰਾ ਦਿੱਤੀ ਗਈ ਹੈ। ਉਹਦੇ ਸੰਬੰਧ ਦੇ ਵਿੱਚ ਮਤਲਬ ਕਿ ਇਹਨਾਂ ਨੇ ਕਿਹਾ ਵੀ ਜਿਹੜੀ ਜਿਸ ਪਾਰਟੀ ਵੱਲੋਂ ਮੁਕੱਦਮਾ ਦਰਜ ਹੋਇਆ ਸੀ ਉਹ ਮੇਰੇ ਬਹੁਤ ਕਲੋਜ਼ ਹੈ। ਇਹਨਾਂ ਨੇ ਉਹਨਾਂ ਨੂੰ ਵੀ ਆਪਣੇ ਘਰੇ ਬੁਲਾ ਲਿਆ। ਪਹਿਲਾਂ ਪੰਜ ਲੱਖ ਦੀ ਗੱਲ ਕੀਤੀ, ਫਿਰ ਦੋ ਲੱਖ ਦੀ ਗੱਲ ਮੁੱਕ ਗਈ। ਉੱਥੇ ਬੁਲਾ ਕੇ ਸਾਰਿਆਂ ਨੇ ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਜਿਹੜਾ ਹੈ ਮਤਲਬ ਕਿ ਅਫਸਰਾਂ ਦਾ ਨਾਮ ਲੈ ਕੇ ਮਿਸਯੂਜ਼ ਕਰਕੇ ਜਿਹੜੀ ਠੱਗੀ ਮਾਰੀ ਹੈ ਦੋ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ।
ਅੱਛਾ, ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ ਤੇ ਫਿਰ ਤੁਸੀਂ ਜਿਹੜਾ ਮਾਮਲਾ ਦਰਜ ਕਰਵਾਇਆ ਇਹਨਾਂ ਲੋਕਾਂ ਦੇ ਖਿਲਾਫ?
ਜਦ ਬਾਰ-ਬਾਰ ਆਪਾਂ ਇੱਕ ਰਿਕੁਐਸਟ ਕਰਾਂਗੇ ਵੀ ਹਾਂਜੀ ਤੁਸੀਂ ਪੈਸੇ ਲੈ ਲਏ ਸਾਡੇ ਤੋਂ ਤੇ ਕੰਮ ਕਰੋ, ਕੰਮ ਤੁਹਾਨੂੰ ਕਰਨਾ ਚਾਹੀਦਾ। ਕਦੀ ਫੋਨ ਡਿਨਾਈ ਕਰ ਦੇਣਾ, ਫੋਨ ਨਹੀਂ ਚੱਕਣਾ, ਜਾਂ ਦੋ ਤਿੰਨ ਵਾਰ ਆਫਿਸ ਆਫਿਸ ਦੇ ਵਿੱਚ ਜਾਣਾ ਸੀ ਪੀ ਦਫ਼ਤਰ ਤੇ ਉੱਥੇ ਕਹਿ ਦੇਣਾ ਬੇਟਾ ਵੇਟ ਐਂਡ ਵਾਚ, ਵੀ ਅਭੀ ਟਾਈਮ ਲੱਗੇਗਾ, ਟਾਈਮ ਲੱਗੇਗਾ। ਇਹਦੇ 'ਚ ਫਿਰ ਜਿਹੜੇ ਸਾਡੇ ਪਹਿਲਾਂ ਕਮਿਸ਼ਨਰ ਸਾਹਿਬ ਸੀਗੇ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਉਹਨਾਂ ਨੂੰ ਵੀ ਲੈਟਰ ਦਿੱਤੀ ਸੀਗੀ ਤੇ ਇਹ ਜਿਨ੍ਹਾਂ ਦੇ ਇਹਦਾ ਚਾਰ ਗਨਮੈਨ ਵੀ ਜਿਹੜੇ ਇਹਦੇ ਹੈ ਸੱਤ ਜਨਵਰੀ ਨੂੰ ਵਾਪਸ ਲਿੱਤੇ ਗਏ ਸੀਗੇ। ਇਹਦੇ ਕੋਲ ਟੋਟਲ ਨੌ ਦਸ ਗਨਮੈਨ ਸੀਗੇ, ਇੱਕ ਪਾਇਲਟ ਗੱਡੀ ਸੀ। ਤੇ ਹੁਣ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਏ ਸਵਪਨ ਸ਼ਰਮਾ ਜੀ, ਇਹਨਾਂ ਦੀ ਨੋਟਿਸ 'ਚ ਜਿਵੇਂ ਆਇਆ ਡੀ ਸੀ ਪੀ ਸਿਟੀ ਸਾਹਿਬ ਦੀ ਨੋਟਿਸ 'ਚ ਲਿਆਂਦਾ ਮੈਂ, ਤੇ ਉਹਨਾਂ ਨੇ ਆਪਣੇ ਸੀਨੀਅਰ ਆਫੀਸਰਸ ਜਿੰਨੇ ਸੀਗੇ ਆਪਣੇ ਆਫੀਸਰ ਨੂੰ ਡਾਇਰੈਕਸ਼ਨ ਦਿੱਤੀ ਹੈ ਵੀ ਜੇ ਵੀ ਕੁਝ ਵੀ ਇਸ ਬੰਦੇ ਕੋਲ ਪ੍ਰੋਪਰ ਐਵੀਡੈਂਸ ਹੈਗੇ ਹੈ, ਐਵੀਡੈਂਸ ਦੇ ਆਧਾਰ ਤੇ ਜੋ ਵੀ ਗਲਤ ਹੋਇਆ ਉਹਦੇ ਤੇ ਪਿਓਰਿਟੀ ਬੇਸ ਤੇ ਜਿਹੜਾ ਹੈ ਐਕਸ਼ਨ ਕੀਤਾ ਜਾਵੇ, ਚਾਹੇ ਉਹ ਲੀਡਰ ਹੈ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ, ਵੀ ਜਿਹੜੀ ਠੱਗੀ ਖੋਰੀ ਤੇ ਮਤਲਬ ਕਿ ਨਸ਼ੀਲੀ ਦਵਾਈਆਂ ਵਾਲੇ ਜਾਂ ਕੋਈ ਠੱਗ ਹੈ, ਇਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਇਹਦੇ 'ਚ ਕਾਰਵਾਈ ਕਰਦੇ ਹੋਏ ਮਾਨਯੋਗ ਸੀ ਪੀ ਸਾਹਿਬ ਨੇ ਜਿਹੜਾ ਹੈ ਇਹਨਾਂ ਤੇ ਕੱਲ੍ਹ ਰਾਤ ਨੂੰ ਪਰਚਾ ਦਰਜ ਕਰਾਇਆ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਇਹਨਾਂ ਦੇ ਨਾਲ ਇੱਕ ਮਨੀਸ਼ ਕੁਮਾਰ ਉਰਫ ਮਨੀਸ਼ ਗੁਪਤਾ ਨਾਮ ਦਾ ਵਿਅਕਤੀ ਹੈ, ਜੋ ਕਿ ਦੱਸਦਾ ਆਪਣੇ ਆਪ ਨੂੰ ਵੀ ਮੇਰਾ ਪੈਟਰੋਲ ਪੰਪ ਹੈ, ਮੇਰੇ ਕਈਆਂ ਨਾਲ ਸੰਬੰਧ ਨੇ। ਉਹ ਦੇਖੋ, ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਪੁਲਿਸ ਦੀ ਜਿਹੜੀ ਕੀ ਹੈ ਬੈਲਟ ਇੱਕ ਮਤਲਬ ਕਿ ਸੀਨੀਅਰ ਆਫੀਸਰ ਦੀ ਬੈਲਟ ਦੇਖੋ ਲਗਾ ਕੇ ਪੁਲਿਸ ਦੀ, ਹਰ ਪਾਰਟੀ ਫੰਕਸ਼ਨ 'ਚ, ਹਰ ਰੈਸਟੋਰੈਂਟ 'ਚ ਜਾ ਕੇ ਦੱਸਦਾ ਸੀਗਾ ਲੋਕਾਂ ਨੂੰ ਵੀ ਮੈਂ ਜਿਹੜਾ ਹੈ ਪੁਲਿਸ ਦੇ ਵਿੱਚ ਸੀ ਆਈ ਏ ਲੱਗਿਆ, ਅੰਦਰ ਮੈਨੂੰ ਵਿਸਕੀ ਲਾਓ, ਫ੍ਰੀ ਕਰੋ, ਲੋਕਾਂ 'ਤੇ ਦਬਕੇ ਮਾਰਨੇ। ਇਹਦੀ ਦੋ ਤਿੰਨ ਕੰਪਲੇਂਟਾਂ ਹੋਰ ਪਬਲਿਕ ਵੱਲੋਂ ਚੱਲਦੀਆਂ। ਇਹ ਜਿਹੜਾ ਇੱਕ ਇਕੱਠਾ ਸਾਰਿਆਂ ਦਾ ਹਜੂਮ ਸੀ, ਇਹਨਾਂ ਨੂੰ ਹੱਥ ਨਹੀਂ ਸੀ ਛੇਤੀ ਪਾ ਸਕਿਆ ਕੋਈ ਵੀ ਵੀ ਮਤਲਬ ਕਿ। ਪਰ ਮੈਂ ਇਹ ਇਹਦੇ ਤੇ ਵੀ ਕੱਲ੍ਹ ਕਤਵਾਲੀ ਜਿਹੜਾ ਹੈ ਚੌਂਹਠ ਪੁਲਿਸ ਐਕਟ ਦੇ ਤਹਿਤ ਕਲੰਦਰਾ ਦਿੱਤਾ, ਤੇ ਮੈਂ ਆਮ ਪਬਲਿਕ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਜਿਨ੍ਹਾਂ ਜਿਨ੍ਹਾਂ ਨਾਲ ਇਹਨਾਂ ਨੇ ਠੱਗੀ ਮਾਰੀ ਹੈ, ਤੁਸੀਂ ਸਾਹਮਣੇ ਆਓ, ਕਮਿਸ਼ਨਰ ਸਾਹਿਬ ਨੂੰ ਆਪਣੇ ਗ੍ਰੀਵੈਂਸ ਦੱਸੋ। ਮੈਂ ਬੜੇ ਫਖਰ ਨਾਲ ਕਹਿੰਦਾ ਵੀ ਜਿਹੜੇ ਸਾਡੇ ਸਵਪਨ ਸ਼ਰਮਾ ਜੀ ਨੇ, ਉਹ ਸੱਚ ਦਾ ਸਾਥ ਦਿੰਦੇ ਆ। ਇਹਨਾਂ ਮਤਲਬ ਕਿ ਮੈਂ ਉਹਨਾਂ ਦਾ ਦਿਲੋਂ, ਸਾਡੀ Ludhiana ਪੁਲਿਸ ਟੀਮ ਦਾ, ਪੁਲਿਸ ਕਮਿਸ਼ਨਰ ਸਾਹਿਬ ਦਾ, ਸਵਪਨ ਸ਼ਰਮਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਸਵਪਨ ਸ਼ਰਮਾ ਜੀ ਵਰਗਾ ਪੁਲਿਸ ਆਫੀਸਰ ਹਰ ਜ਼ਿਲ੍ਹੇ ਦੇ ਵਿੱਚ ਹੋਊਗਾ ਤੇ ਕਦੀ ਕਿਸੇ ਪਬਲਿਕ ਦੇ ਨੁਮਾਇੰਦੇ ਨਾਲ ਧੱਕਾ ਨਹੀਂ ਹੋਊਗਾ ਬਿਲਕੁਲ ਵੀ।
ਸਰ, ਐਡਵੋਕੇਟ ਵੀ ਨੇ ਹਨੀ ਭਾਰਦਵਾਜ?
ਦੇਖੋ ਜੀ, ਸੂਤਰਾਂ ਤੋਂ ਪਤਾ ਲੱਗਦਾ ਵੀ ਐਡਵੋਕੇਟ ਆ, ਪਰ ਕੋਈ ਪ੍ਰੈਕਟਿਸ ਹੈ ਨਹੀਂ ਅੱਠ ਦਸ ਸਾਲ ਤੋਂ ਇਹਦੀ। ਸੂਤਰ ਹੀ ਕਹਿੰਦੇ ਆ, ਮੈਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈਗੀ ਐਡਵੋਕੇਟ ਹੈ ਕੀ ਨਹੀਂ ਹੈ। ਮੈਨੂੰ ਤਾਂ ਬਸ ਇਹੀ ਹੈ ਵੀ ਇਹਨਾਂ ਨੂੰ ਨੌ ਦਸ ਗਨਮੈਨ ਸੀਗੇ, ਬਕਾਇਦਾ ਪ੍ਰੋਪਰ ਪਾਇਲਟ ਗੱਡੀ ਆਪਣੇ ਨਾਲ ਹੀ ਚਲਾਉਂਦਾ ਸੀਗਾ। ਉਹ ਵੀ ਨਹੀਂ ਪਤਾ ਵੀ ਕਮਲੇਸ਼ ਭਾਰਦਵਾਜ ਨੂੰ ਮਿਲੀ ਹੈ, ਉਹੀ ਹਨੀ ਭਾਰਦਵਾਜ ਲੈ ਕੇ ਤੁਰਿਆ ਫਿਰਦਾ ਰਹਿੰਦਾ, ਉਹੀ ਇਹਦਾ ਬੇਟਾ ਤੀਜਾ ਰੋਹਿਤ ਭਾਰਦਵਾਜ। ਪਤਾ ਨਹੀਂ ਕਦੋਂ ਦਾ ਇਹ ਜਿਹੜਾ ਕੀ ਹੈ ਧੰਦਾ, ਲੋਕਾਂ ਨੂੰ ਕਦੋਂ ਦਾ ਬਲੈਕਮੇਲ ਕਰਦੇ ਆ ਰਹੇ ਹੈ। ਸਾਡੇ ਵਰਗਾ ਸੀਗਾ, ਅਸੀਂ ਮਤਲਬ ਕਿ ਪ੍ਰੋਪਰ ਐਪਲੀਕੇਸ਼ਨ ਦਿੱਤੀ, ਸੀਨੀਅਰ ਅਫਸਰਾਂ ਦੀ ਨੋਟਿਸ 'ਚ ਲਿਆਂਦਾ, ਸੀਨੀਅਰ ਅਫਸਰਾਂ ਨੇ ਇਮੀਡੀਏਟਲੀ ਇਹਦੇ ਤੇ ਐਕਸ਼ਨ ਕੀਤਾ। ਜਿਹੜੇ ਵਿਚਾਰੇ ਇਹਨਾਂ ਦੇ ਗਨਮੈਨ ਤੇ ਗੱਡੀਆਂ ਦੇਖ ਕੇ ਡਰ ਗਏ, ਉਹ ਪਤਾ ਨਹੀਂ ਕਿੰਨੇ ਕੁ ਲੋਕ ਹੋਣੇ ਜਿਹੜੇ ਦਬ ਗਏ।
ਹੁਣ ਅਸੀਂ ਇਸ ਪੂਰੇ ਮਾਮਲੇ ਦੇ ਵਿੱਚ ਹਨੀ ਭਾਰਦਵਾਜ ਨਾਲ ਵੀ ਗੱਲਬਾਤ ਕਰਾਂਗੇ, ਫੋਨ ਲਾਈਨ ਤੇ ਆਪਾਂ ਲੈ ਲੈਂਦੇ ਉਹਨਾਂ ਨੂੰ। ਅਸੀਂ ਪਹਿਲਾਂ ਵੀ ਕਾਲ ਲਾਈ ਸੀਗੀ, ਪਹਿਲਾਂ ਚੁੱਕੀ ਨਹੀਂ ਕਾਲ, ਹੁਣ ਦੁਬਾਰਾ ਲਾਈ ਹੈ। ਹੁਣ ਦੇਖਦੇ ਹਾਂ ਵੀ ਹੁਣ ਚੁੱਕਦੇ ਆ ਜਾਂ ਨਹੀਂ ਚੁੱਕਦੇ। ਸੋ ਤੁਸੀਂ ਦੇਖਿਆ ਵੀ ਇਹ ਕਾਲ ਨਹੀਂ ਚੱਕੀ ਗਈ, ਰਿਸੀਵ ਨਹੀਂ ਕੀਤੀ ਗਈ। ਇਸ ਤੋਂ ਪਹਿਲਾਂ ਵੀ ਅਸੀਂ ਕਾਲ ਕੀਤੀ ਸੀਗੀ ਤੇ ਪਰ ਹੁਣ ਦੇਖਣਾ ਇਹ ਹੋਵੇਗਾ ਵੀ ਇੱਕ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠਾ ਬੰਦਾ ਜੇ ਕਿਸੇ ਲੋਕਾਂ ਨੂੰ ਪਰੇਸ਼ਾਨ ਕਰਦਾ ਆ ਤਾਂ ਉਹ ਵੀ ਠੀਕ ਗੱਲ ਨਹੀਂ ਹੈ। ਬਾਕੀ ਹੁਣ ਇਹ ਜਾਂਚ ਦਾ ਵਿਸ਼ਾ ਆ, ਅਸੀਂ ਇਸ ਵਿੱਚ ਕੁਝ ਨਹੀਂ ਕਹਿ ਸਕਦੇ। ਰਿਸ਼ਭ ਕਨੋਜ ਕਨੋਜੀਆ ਜੀ ਤੋਂ ਤੁਸੀਂ ਸਾਰੀ ਗੱਲਬਾਤ ਸੁਣੀ ਹੈ ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਵਿਚਾਰਾਂ ਦੇ ਵਿੱਚ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.